ਹਾਂਜੀ, ਪਾਣੀਆਂ ਦੇ ਮੁੱਦੇ ਤੇ ਜਿਹੜਾ ਇੱਕ ਕਹਿੰਦੇ ਪੰਜਾਬ ਤੇ ਢਾਂਚੇ ਦੇ ਸੰਬੰਧੀ ਇੱਕ ਚੰਡੀਗੜ੍ਹ ਦੇ ਵਿੱਚ ਧ+ਰ+ਨਾ ਲਾਉਣ ਜਾ ਰਹੇ। ਬਲਬੀਰ ਸਿੰਘ ਰਾਜੇਵਾਲ ਜੀ ਦੀ ਅਗਵਾਈ ਦੇ ਵਿੱਚ ਪੰਜ ਕਿਸਾਨ ਜਥੇਬੰਦੀਆਂ ਵੱਲੋਂ 18 ਤਰੀਕ ਨੂੰ ਚੰਡੀਗੜ੍ਹ ਦੀ ਬਰੋਹਾਂ ਤੇ ਧ+ਰ+ਨਾ ਲਾਉਣ ਜਾ ਰਹੇ ਹਾਂ। ਸੋ ਸਭ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਇਹ ਪਾਣੀਆਂ ਦਾ ਮੁੱਦਾ ਜਿਹੜਾ ਪਾਣੀ ਦਾ ਇੱਕ ਸਪੈਸ਼ਲ ਜੇ ਕਹਿ ਸਕਦੇ ਵੀ ਇਹ ਇਕੱਲਾ ਕਿਸਾਨਾਂ ਦਾ ਹੀ ਨਹੀਂ ਹੈ, ਇਹ ਹਰੇਕ ਜੀਵ ਜੰਤੂ ਆ ਇਨਸਾਨ ਦੇ ਲਈ ਲੋੜ ਹੈ। ਤੇ ਅਪੀਲ ਕਰਦੇ ਹਾਂ ਸਭ ਨੂੰ, ਭਰਾਵੋ ਉੱਠੋ, ਉੱਠ ਕੇ ਇੱਕ ਤੁਹਾਡਾ ਸਾਥ ਦੀ ਲੋੜ ਹੈ ਅੱਜ। ਜੇ ਅੱਜ ਆਪਾਂ ਆਪਣੇ ਪੰਜਾਬ ਨੂੰ ਪਾਣੀ ਦੇ ਜਿਹੜੇ ਆਪਾਂ ਕਹਿ ਸਕਦੇ ਵੀ ਵਾਧੂ ਬਣਾਈਏ, ਪਾਣੀ ਅੱਜ ਸਾਡੇ ਵਿੱਚ ਘਟਦਾ ਜਾ ਰਿਹਾ ਜੀ ਇਸ ਵਕਤ। ਹਾਂਜੀ, ਪਾਣੀਆਂ ਦੇ ਮੁੱਦੇ ਤੇ ਜਿਹੜਾ ਇੱਕ ਕਹਿੰਦੇ ਪੰਜਾਬ ਤੇ ਢਾਂਚੇ ਦੇ ਸੰਬੰਧੀ ਇੱਕ ਚੰਡੀਗੜ੍ਹ ਦੇ ਵਿੱਚ ਧ+ਰ+ਨਾ ਲਾਉਣ ਜਾ ਰਹੇ। ਬਲਬੀਰ ਸਿੰਘ ਰਾਜੇਵਾਲ ਜੀ ਦੀ ਅਗਵਾਈ ਦੇ ਵਿੱਚ ਪੰਜ ਕਿਸਾਨ ਜਥੇਬੰਦੀਆਂ ਵੱਲੋਂ 18 ਤਰੀਕ ਨੂੰ ਚੰਡੀਗੜ੍ਹ ਦੀ ਬਰੋਹਾਂ ਤੇ ਧ+ਰ+ਨਾ ਲਾਉਣ ਜਾ ਰਹੇ ਹਾਂ। ਸੋ ਸਭ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਇਹ ਪਾਣੀਆਂ ਦਾ ਮੁੱਦਾ ਜਿਹੜਾ ਪਾਣੀ ਦਾ ਇੱਕ ਸਪੈਸ਼ਲ ਜੇ ਕਹਿ ਸਕਦੇ ਵੀ ਇਹ ਇਕੱਲਾ ਕਿਸਾਨਾਂ ਦਾ ਹੀ ਨਹੀਂ ਹੈ, ਇਹ ਹਰੇਕ ਜੀਵ ਜੰਤੂ ਆ ਇਨਸਾਨ ਦੇ ਲਈ ਲੋੜ ਹੈ। ਤੇ ਅਪੀਲ ਕਰਦੇ ਹਾਂ ਸਭ ਨੂੰ, ਭਰਾਵੋ ਉੱਠੋ, ਉੱਠ ਕੇ ਇੱਕ ਤੁਹਾਡਾ ਸਾਥ ਦੀ ਲੋੜ ਹੈ ਅੱਜ। ਜੇ ਅੱਜ ਆਪਾਂ ਆਪਣੇ ਪੰਜਾਬ ਨੂੰ ਪਾਣੀ ਦੇ ਜਿਹੜੇ ਆਪਾਂ ਕਹਿ ਸਕਦੇ ਵੀ ਵਾਧੂ ਬਣਾਈਏ, ਪਾਣੀ ਅੱਜ ਸਾਡੇ ਵਿੱਚ ਘਟਦਾ ਜਾ ਰਿਹਾ ਜੀ ਇਸ ਵਕਤ।